ਹਾਂਜੀ ਬਾਈ, ਕੀ ਹਾਲ ਹੈ ਸਾਰਿਆਂ ਦਾ? ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਣੀ ਚੋਏ ਵਾਲੀ ਕਣਕ ਹੈ ਬਾਈ, ਆ ਡਾਕਰ khet ਹੈ, ਮਤਲਬ ਨਮਿਆਣ ਵਾਲਾ ਕਹਿ ਲੈ ਜਿਸ ਨੂੰ, ਉਰੇ ਜੀਰੀ ਜੂਰੀ ਤੋਂ ਮਰੇ ਜੇ। ਕਿਤੇ ਰੱਬ ਆਸਰੇ, ਮਾਲਕ ਕੀ ਦਇਆ ਦਾ ਕਿਤੇ ਰਲਾਉ ਕੇ ਹਿਸਾਬ ਨਾਲ ਮਿਲ ਗਿਆ ਮੇਰੇ। ਪਿਛਲੇ ਸਾਲ ਤੋਂ ਨਹੀਂ ਮਰੀ, ਉਦੋਂ ਪਹਿਲੇ ਸਾਲ 2 ਸਾਲ ਮਰਦੀ ਰਹੀ ਬਾਈ। ਦੋਸਤੋ, ਜ਼ੀਰੋ ਪੋਂ ਉੱਠੀ ਹੈ ਕਣਕ ਆ, ਬਿਲਕੁਲ ਖਤਮ ਹੋ ਗਈ ਤੀ, ਦਬ ਗਈ ਤੀ ਬਿਲਕੁਲ ਹੀ। ਹੁਣ तो देखो, बहुत मालक की मेहर है, आने वाले दिनों में ਹੋਰ ਵੀ ਸੁਧਰ ਜਾਏਗੀ। ਹੁਣ इसकी मतलब कि ਆਪਾਂ ਗੁੱਲੀ ਡੰਡੇ ਵਾਲੀ की ਤਿਆਰੀ ਕਰ ਰਹੇ ਹਾਂ ਜੀ। ਇਹ ਖਾਲ ਆਪਣੇ ਦੇ ਸਮਾਰ ਕੱਲ੍ਹ ਨੂੰ ਇਹਨੂੰ ਪਾਣੀ ਕਾ ਭਰ ਕੇ ਸਪਰੇਅ ਕਰਨ ਵਾਸਤੇ तो ਆਇਆ ਤਾ ਮੈਂ ਤਾਂ ਬਾਈ ਲੈ ਕੇ ਢੋਲੀ। ਜੇ ਹੁਣ ਕਾਹਲੀ ਕਰਦੇ ਆ, ਖਾਲ ਬਿਨਾਂ ਸਮਾਰੇ ਆਪਾਂ ਪਾਣੀ ਛੱਡ ਦਿੰਦੇ, ਚਲੋ ਸਪਰੇਅ ਤਾਂ ਆਪਾਂ ਕਰ ਲੈਣੀ ਤੀ ਖਾਲ ਭਰ ਕੇ, ਤੇ ਫਿਰ 2-4 ਦਿਨਾਂ ਕੇ ਬਾਅਦ ਪਾਣੀ ਵੀ ਤਾਂ ਲਾਣਾ ਇਸ ਨੂੰ, ਕਣਕ ਨੂੰ। ਫਿਰ ਇਹ ਖਾਲ ਜਮੀ ਖਤਮ ਗਾਹਣੀ ਹੋ ਜਾਂਦੀ ਬਾਈ, ਅੰਟ ਜਾਂਦਾ ਆ ਸਾਰਾ ਕੱਖ ਕੰਡਾ ਜਿਹੜਾ, ਜਾਂ ਵਿਛਰ ਜਾਂਦਾ ਜਮੀ ਪਾਣੀ ਕੇ ਹਿਸਾਬ ਨਾਲ, ਗਿੱਲੇ ਕੇ ਹਿਸਾਬ ਨਾਲ। ਨਾ ਆ ਦਾਤੀ ਨਾਲ ਸਮਰੇ ਦਾ, ਫਿਰ ਨਾ ਆ ਕਸੀ ਨਾਲ ਸਮਰੇ ਦਾ। ਹੈ ਹੈ ਹੈ। ਦੋਸਤੋ, ਅੱਜ ਕਾ ਸਮਾਂ, ਅੱਜ ਤੈ 20 ਸਾਲ, 15 ਸਾਲ ਪਹਿਲਾਂ ਕਾ ਸਮਾਂ, ਕਿਆ ਬਾਤ ਹੈ। ਹੁਣ ਤਾਂ ਬਾਈ ਖੇਤੀ ਜੇ ਹਿਸਾਬ ਲਾਈਏ ਔਖਾ ਹੀ ਨਹੀਂ ਹੈਗਾ। ਹੁਣ ਤਾਂ ਮਸ਼ੀਨਰੀ ਕੇ ਹਿਸਾਬ ਨਾਲ ਹੈ ਜੇ ਹਰ ਇੱਕ ਕੰਮ ਮਸ਼ੀਨਰੀ, ਇੱਕ ਖਾਲ ਖਾਲ ਨਹੀਂ ਕੱਢਦੀ ਹੈਗੀ। ਨਹੀਂ ਵੱਟਾਂ ਬਣਾਉਣੀਆਂ, ਵੱਟਾਂ ਕੇ ਸਿਰੇ ਲਾਣੇ, ਕੋਈ ਜਿਹੜੀ ਫਰੰਟ ਵਾਲੀ ਸਾਈਡ ਵਾਲੀ ਵੱਟ ਹੈ, ਉਸਕੇ ਮਿੱਟੀ ਲਾਣੀ ਆ, ਉਹ ਵੀ ਫਾਲਿਆਂ ਨਾਲ, ਫੱਟੀ ਨਾਲ ਲੱਗ ਜਾਏ ਬਾਈ, ਜੁਗਾੜ ਆ ਗਿਆ ਹੁਣ। ਖਪਾਈ ਤਾਂ ਰਹੀ ਓ ਨਹੀਂ ਹੈਗੀ। ਤੇਰਾ ਰੱਬ ਭਲਾ ਕਰੇ ਤੁਹਾਡਾ। ਅੱਛਾ, ਪਹਿਲਾਂ ਕੱਦੂ ਕਰਦੇ ਬਾਈ, ਫਿਰ ਫਾਲੇ ਕੱਢਦੇ, ਫਿਰ ਟੈਲਰ ਪਾਉਂਦੇ, ਨਾ ਟੈਲਰ ਕੱਢਦੇ, ਫਿਰ ਸੁਹਾਗਾ ਪਾਉਂਦੇ। ਸੁਹਾਗਾ ਮਾਰ ਕੇ ਬਾਹਰ ਦੋ ਦੋ ਤਿੰਨ ਤਿੰਨ ਵਾਰੀ ਤਾਂ ਵੱਟਾਂ ਟੁੱਟੀ ਜਾਂਦੀਆਂ, ਇੱਕ ਜਣਾ ਤਾਂ ਵਿਚਾਰਾ ਉੱਥੇ ਹੀ ਲਮਕੀ ਜਾਂਦਾ। ਹੁਣ ਅਗਲਾ ਬਾਈ ਕਲਟੀਵੇਟਰਾਂ ਕੇ ਪਿੱਛੇ ਸੁਹਾਗਾ ਲਵਾ ਰੱਖਿਆ, ਅਗਲਾ ਕੇਰਾਂ 'ਚ ਫਾਈਨਲ ਮਾਰਿਆ ਕਰਕੇ ਬਾਹਰ ਨਿਕਲਦੀ ਨਹੀਂ ਹੈਗਾ, ਜਿੰਨਾ ਚਿਰ ਤਿਆਰ ਨਹੀਂ ਹੁੰਦੀ ਹੈਗੀ। ਰੇਡੀ ਕਰਕੇ ਬਾਹਰ ਨਿਕਲਿਆ, ਇੱਕ ਵਾਰੀ ਵੱਟ ਟੁੱਟੇ ਜਾਂ ਵੜੈ ਟਰੈਕਟਰ ਜਾਂ ਨਿਕਲੇ। ਪਹਿਲਾਂ ਕੱਦੂ ਕਰਦੇ ਹੋਣੇ ਅੱਡ ਤੋੜੇ ਦਾ ਵੱਟ, ਅਗਲਾ ਸੁਹਾਗਾ ਪਾਉਂਦੇ ਹੋਣੇ ਅੱਡ ਤੋੜੇ ਦਾ, ਉਹ ਪੀਕ ਜੀ ਬਣ ਜਾਂਦੀ, ਮੁੜ ਕੇ ਉਹ ਖੜੇ ਨਹੀਂ ਤੀ, ਸੀਰੀ ਗਾਲਾਂ ਦਿੰਦਾ ਰਹਿੰਦਾ, ਬੁਰੜ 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 ਬੁਰੜ, ਅਗਲਾ ਮੂੰਹ ਕਹਿ ਕੇ ਨਹੀਂ ਸੁਣਾਉਂਦਾ। ਹੁਣ ਟਰੈਕਟਰ ਦੇ ਖੜਕੇ ਮੈਂ ਕਿਹੜਾ ਸੁਣਾ ਅਗਲੇ ਨੂੰ, ਚਾਹੇ ਪਿੱਛੋਂ ਗਾਲਾਂ ਦੇ ਰਿਹਾ ਹੋ ਅਗਲਾ। ਗਾਲਾਂ ਵੀ ਸੱਚੀਆਂ, ਮਿੱਟੀ ਨਹੀਂ ਖੜਦੀ ਜਦੋਂ।
ਹੁਣ ਤਾਂ ਬਾਈ ਪੱਕੇ ਕੰਮ ਹੋ ਗਏ ਰਹੇ। ਅੱਜ ਕਿੱਥੇ ਕਿਹੜੇ ਸਮੇਂ ਬਾਈ ਐਸ਼ਰ ਟਰੈਕਟਰ ਹੋਇਆ ਕਰਦਾ ਆਪਣੇ ਲਵੈ, ਗਰਾਂ ਤੇ ਤਿਆਰੀ ਖਿੱਚ ਕੇ ਆਂਦੇ ਵੀ ਕੱਦੂ ਕਰਨਾ ਹੈ। ਮੁੜ ਕੇ ਨਾਲੇ ਕੇ ਵਿੱਚ ਕੀ ਜਦ ਕੱਢਾਂ ਦੇ, ਉਹਦੀ ਜੂਟਾ ਪੈ ਕੇ ਬੋਕੀ ਪਾੜ ਦੇ ਦਾ। ਉੱਥੇ ਕੱਢ ਕੇ ਫਾਲੇ, ਫਿਰ ਸਿੱਧੇ ਹੀ ਹਮਚੜੀ ਕੰਨੀ ਕਿੰਨੇ ਪਾਤੜਾਂ ਮਿਸਤਰੀ ਕੋਲ, ਪਾ ਬਈ ਇਸਮੇਂ ਬੋਕੀਆਂ। ਨਿਊ ਬਾਈ ਬੀਜਣ ਵਾਲੀ ਮਸ਼ੀਨ ਲੈ ਕੇ ਆਂਦੇ ਵੀ ਬੀਜ ਕੇ ਆਵਾਂਗੇ ਇਸ khet ਮੇਂ ਲਾ ਲਿਓ ਜਾਂ ਉੱਧਰ ਉੱਧਰ। ਅੱਧ ਵਿਚਾਲੇ ਬੋਕੀ ਪਾੜ ਦੇ ਦਾ, ਸਾਰਾ ਮੂੰਹ ਸਿਰ ਕਾਲਾ ਕਰ ਦੇ ਦਾ ਬੂਥੜਾ। ਉੱਥੇ ਮਸ਼ੀਨ ਕੱਢੀ, ਫੇਰ ਪਾਤੜਾਂ। ਪਹਿਲਾਂ ਕਿਹੜੇ ਖੇਤੜੇ ਤੇ ਬਾਈ, ਦਿਹਾੜੇ ਤੇ ਪਹਿਲਾਂ ਤੋਂ। ਹੁਣ ਤਾਂ ਸ਼ਾਹੀ ਮੌਜਾਂ ਬਾਈ, ਚੈੱਕ ਜੇ ਹੋਰ ਕੰਮ ਨਾ ਹੋ ਬੰਦੇ ਨੂੰ, ਚਾਹੇ 50 ਕਿੱਲੇ ਹੀ ਇਕੱਲਾ ਬੰਦਾ ਖੇਤੀ ਕਰੀ ਜਾਓ। ਹੁਣ ਤਾਂ ਸਿਸਟਮ ਹੈ, ਹੁਣ ਵਾਲਿਆਂ ਨੂੰ ਥੋੜ੍ਹੀ ਸੱਚ ਆਵੇਗਾ ਜੇ ਗੱਲ ਪਹਿਲਾਂ ਵਾਲੀਆਂ ਗੱਲਾਂ ਦੱਸਣ ਲੱਗ ਜਾਈਏ ਆਪਾਂ। ਇਹ ਤਾਂ ਕਹਿਣਗੇ ਸਾਲੇ ਨੂੰ ਵਡਿਆਈ ਬੰਨ੍ਹਣ ਲੱਗ ਰਹੇ ਆ। ਕੰਮ ਤਾਂ ਔਖਾ ਹੀ ਨਹੀਂ ਹੈਗਾ ਹੁਣ। ਹੁਣ ਤਾਂ ਖਾਲ ਵੀ ਚਲੋ ਕਿਸੇ ਕੇ ਮਾਤੜ ਕੇ ਰਹਿ ਗਿਆ ਬਾਈ, ਖਾਲ ਵੀ ਨਹੀਂ ਰਹੇ ਹੈਗੇ ਹੁਣ ਤਾਂ। ਅਗਲਾ ਦੱਬੈ ਪਾਈਪ ਲਾਈਨ, ਸਿਰੇ ਪੈ ਪਾਣੀ। ਚੱਲ ਮੇਰਾ ਵੀਰ। ਪਹਿਲਾਂ ਤਾਂ ਦਰੇੜੇ ਖੇਤ ਹੋਇਆ ਕਰਦੇ ਬਾਈ, ਤਿੰਨ ਬੰਦੇ ਤਾਂ ਪਾਣੀ ਲਾਂਦੇ, ਇੱਕ ਨੱਕਿਆਂ ਮਾ ਹੁੰਦਾ, ਇੱਕ ਅਗਲੇ ਸਿਰੇ, ਇੱਕ ਵਿਚਾਲੇ ਦੱਸਦਾ ਨਹਿਰੀਆਂ ਲਾਉਣ ਵਾਸਤੇ। ਠੀਕ ਹੈ ਦੋਸਤੋ, ਸਤਿ ਸ੍ਰੀ ਅਕਾਲ। ਪੇਜ ਨੂੰ ਲਾਈਕ ਕਰੋ ਬਾਈ, ਫੋਲੋ ਕਰੋ ਜਰੂਰ ਜਰੂਰ, ਬੇਨਤੀ ਹੈ। ਉਦੋਂ ਬਾਅਦ ਫਿਰ ਪੜਾਕੇ ਪਾ ਦਿਆਂਗੇ ਆਪਾਂ। ਤਾਂ ਵੀ ਰੇਲ ਬੰਨ੍ਹਿਆ ਕਰੋ, ਲਾਈਕ ਕੀ, ਕਮੈਂਟ ਕੀ, ਸ਼ੇਅਰ ਕੀ, ਤੇ ਫੋਲੋ ਜਰੂਰ ਕਰੋ ਬਾਈ ਪੇਜ ਨੂੰ। ਆਉਣ ਵਾਲੇ ਦਿਨਾਂ ਮੇਂ ਸਵਾਦ ਆ ਜਾਏਗਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।